ਭਰਾਵਾਂ ਵਰਗਾ ਪਿਆਰ ਹੈ। ਜਦੋਂ USA America ਦੇ ਵਿੱਚ ਗੱਲਾਂ ਹੁੰਦੀਆਂ, ਸੁਖਦੇਵ ਸਿੰਘ ਕਾਹਲੋਂ ਹੋਣਾਂ ਦੇ ਨਾਲ ਵੱਡੀਆਂ ਯਾਰੀਆਂ ਨੇ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਨਾਲ ਸਾਡੇ ਸੁਰਿੰਦਰ ਸਿੰਘ ਜੀ ਕਾਹਲੋਂ ਸਾਹਿਬ ਅੱਜ ਵੱਡੇ ਰੋਲ ਨੇ ਇਸ ਕਬੱਡੀ ਕੱਪ ਦੇ ਵਿੱਚ। ਮੈਂ
ਆਓ ਜੀ, ਸੈਕਿੰਡ ਕਾਲੇ ਬਾਈਆਂ।
ਕਰਦੇ ਆ ਪ੍ਰਮਾਤਮਾ ਧੰਨ ਧੰਨ ਸੰਤ ਬਾਬਾ ਭਾਈ ਭੂਪ ਸਿੰਘ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਆਪੇ ਹੀ ਨਾਮ ਜਾਣਦੇ ਨੇ। ਸਾਡੇ ਛੇਵੀਂ ਪਾਤਸ਼ਾਹੀ।
ਦੂਸਰੇ ਪਾਸੇ ਕਾਲੇ ਬਾਈਆਂ ਦੀ ਟੀਮ ਹੈ। ਇਹ ਕੁੜੀਆਂ ਬਾਗੜੀਆਂ ਦੇ ਵਿੱਚ ਜਦੋਂ ਚੈਂਪੀਅਨਸ਼ਿਪ ਹੋਈ ਤੇ ਜੱਸੀ ਮੈਡਮ ਦੀਆਂ ਇਹ ਖਿਡਾਰਨਾਂ ਉੱਥੇ।
ਧੰਨਵਾਦ ਆ ਜੀ।
ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਧੰਨਵਾਦ ਹੈ। ਲਓ ਉਧਰਲੇ ਪਾਸੇ ਸਾਹਮਣੇ ਵੇਖ ਰਿਹਾ ਵੀ ਕਬੱਡੀ ਪਈ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ ਔਰ ਤਗੜਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਹੈ। ਦੋ ਜਿਹੜੇ
SGPC ਦੀ ਟੀਮ ਬੜੇ ਵੱਡੇ ਪੱਧਰ ਤੇ ਬਣਾਈ ਹੈ। ਭਲਵਾਨ ਜੀ, ਤੁਹਾਡਾ ਬਹੁਤ ਬਹੁਤ ਸਤਿਕਾਰ ਹੈ। ਅੱਜ ਚਕਰਾਲੇ ਪਿੰਡ ਦੇ ਵਿੱਚ ਅੱਜ ਮਾਝੇ ਦੇ ਮਜਾ
ਮੇਰਾ ਨਾਮ ਰਾਜਵੀਰ ਸਿੰਘ ਕਾਹਲੋਂ ਜੀ।
ਹਰ ਸਾਲ ਟੂਰਨਾਮੈਂਟ ਦਾ ਮਹਾਕੁੰਭ ਰੱਖਿਆ ਹੈ। ਤੁਸੀਂ ਦੀ ਸ਼ਰਧਾ ਕੀਤੀ, ਕਿਹੜਾ ਲੱਗਦਾ
ਬਹੁਤ ਵਧੀਆ ਭਾਜੀ, ਹਰੇਕ ਸਾਲ ਹੀ ਮਨਾਉਂਦੇ ਆ। 33ਵਾਂ ਟੂਰਨਾਮੈਂਟ ਆਪਣੇ ਪਿੰਡ ਚਕਰਾਲੇ ਦਾ। ਸਾਡੇ ਸਾਰੇ ਪਿੰਡ ਚਕਰਾਲੇ ਵੱਲੋਂ, ਸਾਡੇ NRI ਭਰਾਵਾਂ ਵੱਲੋਂ ਤੇ ਕਾਹਲੋਂ ਡੈਰੀ ਵੱਲੋਂ ਸਾਰੇ ਹੀ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ। 33ਵਾਂ ਟੂਰਨਾਮੈਂਟ ਪਿੰਡ ਚਕਰਾਲੇ ਧੰਨ ਧੰਨ ਭਾਈ ਭੂਪ ਸਿੰਘ ਜੀ ਦੇ ਗਰਾਊਂਡ ਦੇ ਵਿੱਚ ਹੋ ਰਿਹਾ ਹੈ ਤੇ ਸਾਡੇ ਮਹਾਂਪੁਰਸ਼ਾਂ ਦੀ ਧਰਤੀ ਹੈ ਜੀ। ਯੂਥ ਨੂੰ ਵੱਧ ਤੋਂ ਵੱਧ ਗੇਮਾਂ ਨਾਲ ਜੋੜਨਾ ਚਾਹੀਦਾ, ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ, ਨਸ਼ੇ ਛੱਡਣੇ ਚਾਹੀਦੇ ਜੀ। ਅੱਜ ਦੇ ਟਾਈਮ ਸਰਕਾਰ ਵੀ ਬਹੁਤ ਲੱਗੀ ਹੋਈ ਹੈ ਜ਼ੋਰ ਨਾਲ ਨਸ਼ੇ ਦੇ ਵਿਰੁੱਧ, ਤੇ ਹੋਰ ਵੀ ਬਹੁਤ ਗੇਮਾਂ, ਜਿੱਦਾਂ ਕਬੱਡੀ ਹੋ ਗਈ, ਫੁੱਟਬਾਲ, ਵਾਲੀਬਾਲ, ਹਾਕੀ, ਬਹੁਤ ਗੇਮਾਂ, ਹਰੇਕ ਕੱਲੀ ਕੱਲੀ ਗੇਮਾਂ ਜੋੜਨਾ ਚਾਹੀਦਾ ਆਪਾਂ ਨੂੰ। ਮੇਰਾ ਨਾਮ ਸੁਰਿੰਦਰ ਸਿੰਘ ਕਾਹਲੋਂ ਆ ਜੀ।
ਸਭ ਤੋਂ ਪਹਿਲਾਂ ਅੱਜ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਭਾਜੀ, ਇਹ ਟੂਰਨਾਮੈਂਟ ਇੱਦਾਂ ਹੈ ਕਿ ਸਾਡੇ ਨਗਰ, ਸਾਡੇ ਪਿੰਡ ਚਕਰਾਲਾ ਵੱਲੋਂ, ਜੋ ਕਿ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਆ। ਇਸ ਕਰਕੇ ਸਾਡੇ ਸਾਰੇ ਪਿੰਡ ਦਾ ਜਿਹੜਾ ਸਹਿਯੋਗ ਹੁੰਦਾ ਆ, ਕਿਉਂਕਿ ਜੋ ਸੰਤਾਂ ਦੀ ਜਗ੍ਹਾ ਤੇ ਆਸਥਾ ਹੈ ਨਾ, ਉਹ ਲੋਕਾਂ ਦੀ ਪੂਰੀ ਹੁੰਦੀ ਆ। ਉਸ ਵਿੱਚ ਸਾਡੇ ਜੋ ਪਿੰਡ ਦੇ, ਨਗਰ ਦੇ, ਇਲਾਕੇ ਦੇ ਸਾਡੇ NRI ਭਰਾ ਆ, ਉਹ ਬਹੁਤ ਜ਼ਿਆਦਾ ਯੋਗ ਆ। ਹਰ ਇੱਕ ਬੰਦੇ ਨੂੰ ਦਿਲੋਂ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਠੀਕ ਹੈ, ਆਪਾਂ ਗੱਲ ਕਰੀਏ ਟੂਰਨਾਮੈਂਟ ਦੀ, ਕਿੰਨੇ ਦਿਨ ਦਾ ਟੂਰਨਾਮੈਂਟ ਹੁੰਦਾ ਹੈ?
ਤੇ ਭਾਈ ਟੂਰਨਾਮੈਂਟ ਪਹਿਲਾਂ 3 ਦਿਨ ਹੁੰਦੇ ਸੀ। ਹੁਣ ਸਾਡੇ ਜੋ ਬੱਚੇ ਆ, ਛੋਟੇ ਬੱਚੇ, ਪਰਿਵਾਰਾਂ ਪਰਿਵਾਰ NRI ਬਾਹਰ ਚਲੇ ਗਏ ਆ। ਹੁਣ ਦੋ ਟੂਰਨਾਮੈਂਟ ਹੋ ਗਿਆ, ਇੱਕ ਦਿਨ ਛੋਟੇ ਬੱਚਿਆਂ ਦਾ, ਇੱਕ ਦਿਨ ਵੱਡੀਆਂ ਕਲੱਬਾਂ NRI ਕਲੱਬਾਂ ਦੇ ਉਹ ਆ।
ਠੀਕ ਹੈ, ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਲੱਗਦਾ?
ਭਾਜੀ, ਪੂਰਾ ਸਹਿਯੋਗ, ਸਾਡੇ ਪਿੰਡ ਦਾ ਸਹਿਯੋਗ ਆ, ਗ੍ਰਾਮ ਪੰਚਾਇਤ ਦਾ ਬਹੁਤ ਜ਼ਿਆਦਾ ਸਹਿਯੋਗ ਆ। ਜੇ NRI ਭਰਾ ਆ, ਉਹਨਾਂ ਦੀ ਬਦੌਲਤ ਹੀ ਸਾਰਾ ਕੁਝ ਹੋਇਆ ਆ।
ਅੱਜ
ਮੇਰਾ ਨਾਮ ਸਤਵਿੰਦਰ ਸਿੰਘ ਕਾਲੋ ਆ।
ਠੀਕ ਹੈ, ਸਭ ਤੋਂ ਪਹਿਲਾਂ ਤਾਂ ਇਹ ਟੂਰਨਾਮੈਂਟ
ਬਹੁਤ ਵਧੀਆ ਲੱਗਾ ਜੀ। ਧੰਨ ਧੰਨ ਸੰਤ ਬਾਬਾ ਭਾਈ ਭੂਰ ਸਿੰਘ ਜੀ ਦੇ 33ਵੇਂ ਟੂਰਨਾਮੈਂਟ ਦੇ ਤੇ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈਆਂ ਔਰ ਸਾਡੇ ਹਲਕੇ ਦੇ ਐਮਐਲਏ ਸਰਦਾਰ ਬਲਕਾਰ ਸਿੰਘ ਜੀ, ਜੋ ਕਿ ਸਾਡਾ ਬਹੁਤ ਹੀ ਸਹਿਯੋਗ ਕਰਦੇ ਆ, ਜੋ ਕਿ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਖੁੱਲੇ ਗੱਫੇ ਮਾਇਆ ਦੇ ਨਗਰ ਨੂੰ, ਇਲਾਕੇ ਨੂੰ ਬਖਸ਼ਿਸ਼ ਕਰਦੇ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਯੂਕੇ ਤੋਂ ਆਏ ਜੀ।
ਅੱਜ ਟੂਰਨਾਮੈਂਟ ਦਾ ਮਹਾਕੁੰਭ ਲੱਗਿਆ, ਕਿੰਨੀ ਕੁ ਖੁਸ਼ੀ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਤੇ ਸਾਰੇ NRI ਭਰਾਵਾਂ ਵੱਲੋਂ ਜਿੱਦਾਂ ਟੂਰਨਾਮੈਂਟ ਮਿਲ ਕੇ ਕਰਾਇਆ ਜਾਂਦਾ ਪੰਚਾਇਤ ਵੱਲੋਂ, ਪਿੰਡ ਦੀ ਪੰਚਾਇਤ ਤੋਂ। ਹਾਂਜੀ।
ਯੂਥ ਵੀ ਅੱਜ ਨਵੇਂ ਨਵੇਂ ਬੱਚੇ ਆਪਣਾ ਹਿੱਸਾ ਲੈ ਰਹੇ, ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਇਹ ਹੈ ਜੀ ਕਿ ਆਪਣਾ ਪ੍ਰੈਕਟਿਸ ਕਰਨ ਤੇ ਖੇਡਣ ਪਿੰਡ ਵਾਸਤੇ ਤੇ ਜੋ ਆਪਣਾ ਪਿੰਡ ਦਾ ਨਾਮ ਉੱਚਾ ਹੋ ਸਕੇ। ਹਾਂਜੀ।
ਇਸ ਪਿੰਡ ਦਾ ਨਾਮ ਹੈ, ਜ਼ਿਲ੍ਹੇ ਦਾ ਨਾਮ?
ਹਾਂਜੀ।
ਇਸ ਪਿੰਡ ਦਾ ਨਾਮ?
ਇਸ ਪਿੰਡ ਦਾ ਜੀ ਪਿੰਡ ਚਕਰਾਲਾ, ਜ਼ਿਲ੍ਹਾ ਜਲੰਧਰ, ਹਾਂਜੀ, ਜੋ ਕਿ 33ਵਾਂ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ।
ਹਾਂਜੀ ਸਰਪੰਚ ਸਾਹਿਬ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਭਾਈ ਭੂਰ ਸਿੰਘ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ 33ਵਾਂ ਸਾਲਾਨਾ ਕਬੱਡੀ ਕੱਪ ਪਿੰਡ ਚਕਰਾਲੇ ਦੀ ਧਰਤੀ ਦੇ ਉੱਤੇ ਕਰਾਇਆ ਜਾ ਰਿਹਾ। NRI gram panchayat ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਕਰਵਾਇਆ ਜਾ ਰਿਹਾ। ਬਹੁਤ ਖੁਸ਼ੀ ਆ ਜੀ, ਸਾਡੇ ਪਿੰਡ ਚਾਰ ਦਿਨ ਲੱਗੇ ਪਏ ਆ, ਬੜੀ ਮਹਾਰਾਜ ਦੀ ਕਿਰਪਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਥੋੜੀ ਡਾਊਨ ਕਰ।
ਬਾਬਾ ਜੀ, ਆਜੋ ਆਜੋ, ਨਾਲ ਹੀ ਆਜੋ।
ਠੀਕ ਹੈ ਜੀ, ਦੇਖੋ ਇੱਥੇ ਦੇਖਣਾ ਭਾਜੀ ਸਾਹਮਣੇ। ਯੈਸ, ਇੱਕ ਹੋਰ ਕਰ ਲੈਣੇ ਜੀ।